ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਪੰਜਾਬ ਤੋਂ ਸਿੱਖ ਸ਼ਰਧਾਲੂਆਂ ਦਾ ਇੱਕ ਵੱਡਾ ਜੱਥਾ ਪਾਕਿਸਤਾਨ ਦੇ ਲਈ ਰਵਾਨਾ ਹੋਇਆ ਸੀ। ਉਸ ਜਥੇ ਦੇ ਵਿੱਚ ਇੱਕ ਮਹਿਲਾ, ਜਿਸ ਦਾ ਨਾਮ ਸਰਬਜੀਤ ਕੌਰ ਦੱਸਿਆ ਜਾ ਰਿਹਾ ਹੈ, ਉਹ ਵੀ ਪਾਕਿਸਤਾਨ ਗਈ ਸੀ। ਗੁਰੂ ਧਾਮਾਂ ਦੇ ਦਰਸ਼ਨ ਦੀਦਾਰੇ ਕਰਨ ਦੇ ਲਈ ਪਾਕਿਸਤਾਨ ਗਈ ਸੀ, ਪਰ ਹੁਣ ਜਾਣਕਾਰੀ ਮਿਲ ਰਹੀ ਹੈ ਕਿ ਉਹ ਮਹਿਲਾ ਜਿਹੜਾ ਜੱਥਾ ਵਾਪਸ ਦਰਸ਼ਨ ਕਰਕੇ ਪਰਤਿਆ ਉਸ ਦੇ ਵਿੱਚ ਨਹੀਂ ਆਈ, ਕਿਉਂਕਿ ਉਸੇ ਮਹਿਲਾ ਨੇ ਪਾਕਿਸਤਾਨ ਦੇ ਵਿੱਚ ਧਰਮ ਬਦਲਿਆ ਤੇ ਨਿਕਾਹ ਕਰਵਾ ਲਿਆ। ਇਸ ਸੰਬੰਧੀ ਮਸਜਿਦ ਤੋਂ ਸਰਟੀਫਿਕੇਟ ਦੀ ਕਥਿਤ ਕਾਪੀ ਵੀ ਸਾਹਮਣੇ ਆਈ ਹੈ। ਜਾਣਕਾਰੀ ਮਿਲੀ ਹੈ ਕਿ ਸਰਬਜੀਤ ਕੌਰ ਪਾਕਿਸਤਾਨ ਵਿੱਚ ਧਰਮ ਤਬਦੀਲ ਕਰਕੇ ਨੂਰ ਹੁਸੈਨ ਬਣ ਗਈ ਤੇ ਕਿਸੇ ਵਿਅਕਤੀ ਦੇ ਨਾਲ ਨਿਕਾਹ ਕਰ ਲਿਆ। ਦਾਅਵਾ ਕੀਤਾ ਗਿਆ ਕਿ ਮਹਿਲਾ ਨੇ ਆਪਣੀ ਸਹਿਮਤੀ ਦੇ ਕੇ ਮੌਲਵੀ ਕੋਲੋਂ ਨਿਕਾਹ ਪੜਾਇਆ, ਜੋ ਸਰਟੀਫਿਕੇਟ ਪਾਕਿਸਤਾਨ ਦੇ ਸ਼ੇਖੂਪੁਰਾ ਦੀ ਇੱਕ ਮਸਜਿਦ ਤੋਂ ਪ੍ਰਾਪਤ ਹੋਇਆ। ਇਸ ਮਹਿਲਾ ਦੇ ਵੱਲੋਂ, ਜੋ ਸਿੱਖ ਔਰਤ ਤੋਂ ਹੁਣ ਨੂਰ ਹੁਸੈਨ ਬਣ ਚੁੱਕੀ ਹੈ, ਐਸਜੀਪੀਸੀ ਦੇ ਵੱਲੋਂ ਵੀ ਸਖਤ ਨਿਖੇਧੀ ਕੀਤੀ ਗਈ। ਕੀ ਕੁਝ ਕਹਿਣਾ ਸੀ, ਤੁਸੀਂ ਵੀ ਸੁਣੋ।
ਸਾਡੇ ਕੋਲ ਜਦੋਂ ਮੈਂਬਰ ਸਾਹਿਬਾਨ ਸਿਫਾਰਿਸ਼ ਕਰਕੇ ਕੋਈ ਲਿਸਟ ਭੇਜਦੇ ਨੇ, ਉਹਦੇ ਮੁਤਾਬਕ ਅਸੀਂ ਜਿਹੜੇ ਉਹ ਨਾਂ ਲਿਸਟ 'ਚ ਪਾ ਦਿੰਦੇ ਹਾਂ। ਤੇ ਉਹ ਬੀਬੀ ਵੀ ਜਿਹੜੀ ਆ ਉਹ ਲਿਸਟ ਵਿੱਚ ਸਾਡੇ ਕੋਲ ਨਾਂ ਆਇਆ, ਅਸੀਂ ਨਾਂ ਪਾ ਦਿੱਤਾ, ਕਿਉਂਕਿ ਉਹ 8-10 ਨਾਂ ਇਕੱਠੇ ਸੀਗੇ ਤੇ ਉਹ ਹੁਣ ਸਾਨੂੰ ਨਹੀਂ ਪਤਾ ਕਿ ਉਹ ਕਿਸੇ ਦੇ ਰਿਸ਼ਤੇਦਾਰ ਹੈ ਜਾਂ ਨਹੀਂ, ਕਿਉਂਕਿ ਲਿਸਟ ਵਿੱਚ ਨਾਂ ਆਇਆ, ਅਸੀਂ ਨਾਂ ਪਾ ਦਿੱਤਾ। ਪਰ ਇਹ ਤਾਂ ਜਿਹੜਾ ਸਰਕਾਰ ਦਾ ਕਾਰਜ ਹੁੰਦਾ ਕਿ ਇਨਕੁਆਇਰੀ ਕਰਨੀ, ਉਹਦੀ ਬੈਕਗਰਾਉਂਡ ਜਾਣਨੀ, ਇਹ ਤਾਂ ਸਰਕਾਰ ਦਾ ਕਾਰਜ ਆ। ਸਰਕਾਰ ਨੂੰ ਆਪਣਾ ਕਾਰਜ ਸਹੀ ਕਰਨਾ ਚਾਹੀਦਾ ਸੀ। ਜੇ ਉਹਦੀ ਇਨਕੁਆਇਰੀ ਕੀਤੀ ਹੁੰਦੀ ਸਮੇਂ ਮੁਤਾਬਕ ਤੇ ਉਹ ਪਤਾ ਲੱਗ ਜਾਂਦਾ, ਕਿਉਂਕਿ ਜੇ ਉਹ ਮੰਨ ਲਓ ਕਿਸੇ ਨਾਲ ਆਨਲਾਈਨ ਉੱਥੇ ਚੈਟ ਕਰ ਰਹੀ ਸੀ ਤਾਂ ਇਹਦਾ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਸੀ। ਤੇ ਇਹ ਸਰਕਾਰ ਦਾ ਫਰਜ਼ ਬਣਦਾ ਸੀ ਕਿ ਇਹੋ ਜਿਹੇ ਜਿਹੜੇ ਗਲਤ ਅਨਸਰ ਜਿਹੜੇ ਉਹ ਦੇਸ਼ ਦੀ ਬਦਨਾਮੀ ਕਰਾਉਂਦੇ ਨੇ, ਉਹਨਾਂ ਨੂੰ ਉੱਥੇ ਜਾਣ ਹੀ ਨਾ ਦਿੱਤਾ ਜਾਵੇ, ਉਹਨਾਂ ਦੀ ਇਨਕੁਆਇਰੀ ਕਰਾ ਕੇ ਪਹਿਲਾਂ ਹੀ ਰੋਕ ਲਿਆ ਜਾਵੇ।
ਸੋ ਕਿੰਨਾ ਕੁ ਮੰਦਭਾਗੀ ਗੱਲ ਹੈ ਜਿਹੜਾ ਕਿ ਆਪਣੇ ਜਥਿਆਂ ਦੇ ਵਿੱਚ।
ਦੇਖੋ, ਬਹੁਤ ਬਹੁਤ ਮੰਦਭਾਗੀ ਗੱਲ ਆ, ਕਿਉਂਕਿ ਸਿੱਖ ਕੌਮ ਹਮੇਸ਼ਾ ਹੀ ਹਰ ਇੱਕ ਦਾ ਭਲਾ ਲੋਚਦੀ ਆ, ਪਰ ਜੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ ਤੇ ਉਹਦੇ ਨਾਲ ਸਮੁੱਚੀ ਕੌਮ ਦੇ ਹਿੱਤ ਜਿਹੜੇ ਵਲੂੰਧਰੇ ਜਾਂਦੇ ਆ, ਕਿਉਂਕਿ ਜਥੇ ਨਾਲ ਜਾ ਕੇ ਜਦੋਂ ਕੋਈ ਇਹੋ ਜਿਹਾ ਬੰਦਾ ਕੋਈ ਚੋਂ ਖਿਸਕ ਜਾਂਦਾ ਹੈ, ਚਾਹੇ ਉਹ ਔਰਤ ਹੈ ਚਾਹੇ ਮਰਦ ਹੈ। ਤੇ ਗੁਰੂ ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਨੇ ਤੇ ਔਰਤ ਨੂੰ ਬਰਾਬਰ ਦਾ ਦਰਜਾ ਦਿੱਤਾ, ਪਰ ਜਦੋਂ ਕੋਈ ਔਰਤ ਇਹੋ ਜਿਹੀ ਗਲਤੀ ਕਰਦੀ ਆ ਤੇ ਉਹ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਆ। ਤਾਂ ਮੈਂ ਉਹ ਭੈਣ ਨੂੰ ਵੀ, ਬੀਬੀ ਨੂੰ ਵੀ ਬੇਨਤੀ ਕਰਦਾ ਕਿ ਅਜਿਹੀ ਹਰਕਤ ਕਰਨ ਤੋਂ ਪਹਿਲਾਂ ਤੂੰ ਆਪਣੇ ਪਰਿਵਾਰ ਬਾਰੇ ਸੋਚ ਲੈਂਦੀ, ਆਪਣੀ ਕੌਮ ਬਾਰੇ ਸੋਚ ਲੈਂਦੀ ਕਿ ਇਹਦੇ ਨਾਲ ਕਿੰਨੀ ਨਮੋਸ਼ੀ ਪਰਿਵਾਰ ਨੂੰ ਝੱਲਣੀ ਪਊਗੀ। ਮੈਂ ਉਹ ਬੀਬੀ ਦੀ ਇਸ ਕਦਮ ਦੀ ਨਿੰਦਾ ਕਰਦਾ।
ਸੋ ਇੱਕ ਬੰਨੇ ਸਰਕਾਰ ਨੇ ਦਰਿਆ ਦਿਲੀ ਦਿਖਾਈ, ਵੀਜ਼ੇ ਦਿੱਤੇ ਸੰਗਤਾਂ ਨੂੰ, ਤਕਰੀਬਨ ਤਕਰੀਬਨ ਸਾਰੀਆਂ ਸੰਗਤਾਂ ਨੂੰ ਦਿੱਤੇ, ਲੇਕਿਨ ਇਹ ਜੀ ਘਟਨਾ ਜਦੋਂ ਸਾਹਮਣੇ ਆਏਗੀ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ?
ਦੇਖੋ, ਇਨਕੁਆਇਰੀ ਤਾਂ ਜਿਹੜੀ ਸਰਕਾਰ ਨੂੰ ਕਰਨ ਅੱਗੇ ਵੀ ਇਨਕੁਆਇਰੀ ਕਰਦੀਆਂ ਨੇ, ਹੁਣ ਵੀ ਇਨਕੁਆਇਰੀ ਕੀਤੀ ਹੋਊਗੀ। ਜੇ ਇਨਕੁਆਇਰੀ ਮੰਨ ਲਓ ਵੀਜ਼ੇ ਉੱਤੇ, ਮੈਂ ਉਹਦਾ ਧੰਨਵਾਦ ਕਰਦਾ ਕਿ ਸਰਕਾਰ ਨੇ 100% ਵੀਜ਼ੇ ਦੇ ਦਿੱਤੇ, ਪਰ ਮੁੜ ਕੇ ਜਦੋਂ ਉਹਨਾਂ ਨੇ ਇਨਕੁਆਇਰੀਆਂ ਕੀਤੀਆਂ ਬਾਰਡਰ ਤੇ ਰੋਕੇ ਵੀ ਆ, ਜਿਹੜੇ 20 25 15 20 ਬੰਦੇ ਜਿਹੜੇ ਉਹ ਬਾਰਡਰ ਤੇ ਰੋਕੇ ਉਹਨਾਂ ਨੇ, ਉਹ ਤਾਂ ਹੀ ਰੋਕੇ ਕਿ ਉਹਨਾਂ ਦੀ ਏਅਰਪੋਰਟ ਸਹੀ ਨਹੀਂ ਹੋਊਗੀ ਜਾਂ ਕੋਈ ਹੋਰ ਰੀਜਨ ਹੋਊਗਾ। ਤੇ ਇਹ ਬੀਬੀ ਵੀ ਤੇ ਉਹਨਾਂ 'ਚ ਹੀ ਆਉਂਦੀ ਸੀ, ਤੇ ਇਹਦੀ ਵੀ ਇਨਕੁਆਇਰੀ ਕੀਤੀ ਹੁੰਦੀ ਤੇ ਆਪੇ ਹੀ ਉਹ ਬਾਰਡਰ ਪਾਰ ਨਾ ਕਰਦੀ।
ਜ਼ਿਕਰਯੋਗ ਹੈ ਕਿ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਮਨਾਉਣ ਦੇ ਲਈ 4 ਨਵੰਬਰ ਨੂੰ ਭਾਰਤ ਦੇ ਵੱਖ-ਵੱਖ ਰਾਜਾਂ ਤੋਂ ਇਕੱਤਰ ਹੋ ਕੇ ਪਾਕਿਸਤਾਨ ਗਏ ਸਿੱਖ ਸ਼ਰਧਾਲੂਆਂ ਦੇ ਜਥੇ ਤੇ ਸ਼ਾਮਲ ਚੜ੍ਹਦੇ ਪੰਜਾਬ ਦੇ ਜ਼ਿਲ੍ਹਾ ਕਪੂਰਥਲਾ ਨਾਲ ਸੰਬੰਧਿਤ ਇੱਕ ਔਰਤ ਸਿੱਖ ਸ਼ਰਧਾਲੂਆਂ ਦੇ ਜਥੇ ਦੇ ਵਿੱਚੋਂ ਫਰਾਰ ਹੋ ਗਈ ਸੀ। ਸਰਕਾਰੀ ਸੂਤਰਾਂ ਤੋਂ ਜਾਣਕਾਰੀ ਮਿਲੀ ਕਿ ਔਰਤ ਦਾ ਨਾਮ ਸਰਬਜੀਤ ਕੌਰ, ਵਾਸੀ ਪਿੰਡ ਅਮੈਨੀਪੁਰ, ਡਾਕਖਾਨਾ ਟਿੱਬਾ, ਜ਼ਿਲ੍ਹਾ ਕਪੂਰਥਲਾ ਦੀ ਰਹਿਣ ਵਾਲੀ ਹੈ। ਭਾਰਤੀ ਇਮੀਗ੍ਰੇਸ਼ਨ ਦੇ ਰਿਕਾਰਡ ਮੁਤਾਬਕ 1932 ਸਿੱਖ ਸ਼ਰਧਾਲੂਆਂ ਦੇ ਜਥੇ ਦੇ ਨਾਲ ਅਟਾਰੀ ਸਰਹੱਦ ਰਸਤੇ ਰਾਹੀਂ ਪਾਕਿਸਤਾਨ ਗਈ ਸੀ, ਪਰ ਸ਼ੁੱਕਰਵਾਰ ਨੂੰ 10 ਦਿਨਾਂ ਬਾਅਦ ਪਾਕਿਸਤਾਨ ਸਥਿਤ ਵੱਖ-ਵੱਖ ਗੁਰੂ ਧਾਮਾਂ ਦੀ ਯਾਤਰਾ ਤੇ ਦਰਸ਼ਨ ਦੀਦਾਰੇ ਕਰਕੇ ਜਦੋਂ ਜੱਥਾ ਭਾਰਤ ਵਾਪਸ ਪਹੁੰਚਿਆ ਤਾਂ ਸਰਬਜੀਤ ਕੌਰ ਨਹੀਂ ਪਹੁੰਚੀ। ਇਸ ਜਥੇ ਦੇ ਵਿੱਚੋਂ ਉਹ ਫਰਾਰ ਦੱਸੀ ਗਈ, ਜਿਸ ਤੋਂ ਬਾਅਦ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਗਈ।